ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, waheguru ji ਕਾ ਖਾਲਸਾ, waheguru ji ਕੀ ਫਤਿਹ। ਸੰਗਤ ਜੀ, ਜਿਸ ਪ੍ਰਮਾਤਮਾ ਨੇ ਸਾਨੂੰ ਪੈਦਾ ਕੀਤਾ, ਉਹ ਸਾਡੀ ਪਾਲਣਾ ਵੀ ਕਰਦਾ, ਸਾਡੀ ਰੱਖਿਆ ਵੀ ਕਰਦਾ, ਸਾਡਾ ਆਸਰਾ ਵੀ ਬਣਦਾ। ਗੁਰਬਾਣੀ ਦੇ ਵਿੱਚ ਵੀ ਅਸੀਂ ਰੋਜ਼ ਸੁਣਦੇ ਹਾਂ ਕਿ ਉਹ ਨਿਆਸਰਿਆਂ ਦਾ ਆਸਰਾ, ਨਿਓਟਿਆਂ ਦੀ ਓਟ, ਨਿਲੱਜਿਆਂ ਦੀ ਲੱਜ, ਨਿਪੱਤਿਆਂ ਦੀ ਪੱਤ, ਨਿਗੱਤਿਆਂ ਦੀ ਗਤ। ਉਹ ਗਰੀਬ ਨਵਾਜ਼ ਹੈ। ਪਰ ਫਿਰ ਵੀ ਕਦੇ-ਕਦੇ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਔਖਾ ਸਮਾਂ ਚੱਲਦਾ ਨਾ ਸੰਗਤ ਜੀ, ਕੋਈ ਮਾੜਾ ਸਮਾਂ ਚੱਲਦਾ ਨਾ, ਕੋਈ ਦੁੱਖ ਤਕਲੀਫ, ਕੋਈ ਬਿਮਾਰੀ ਜਾਂ ਕੋਈ ਗਰੀਬੀ ਜਾਂ ਕਿਸੇ ਵੀ ਤਰ੍ਹਾਂ ਦੀ ਤਕਲੀਫ ਯਾਨੀ ਕਿ ਸੰਸਾਰਿਕ ਸਾਨੂੰ ਤੰਗ ਕਰਦੀ, ਤੇ ਅਕਸਰ ਅਸੀਂ ਉਸ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਕਰਦੇ ਹਾਂ, ਉਸ ਪਰਮਾਤਮਾ ਨੂੰ ਉਲਾਮੇ ਦਿੰਦੇ ਹਾਂ, waheguru ji ਮੇਰੇ ਨਾਲ ਹੀ ਤੂੰ ਇਸ ਤਰ੍ਹਾਂ ਕਿਉਂ ਕਰ ਰਿਹਾ, ਤੈਨੂੰ ਮੇਰਾ ਘਰ ਹੀ ਲੱਭਦਾ, ਮੇਰਾ ਮਨ ਮੇਰਾ ਦਿਲ ਨਹੀਂ ਦਿਸਦਾ, ਤੂੰ ਮੇਰੇ ਤੇ ਕਿਉਂ ਨਹੀਂ ਮਿਹਰ ਦੀ ਨਜ਼ਰ ਕਰਦਾ। ਪਰ ਸੱਚ ਜਾਣਿਓ, ਉਹ waheguru ji ਨੂੰ ਹਰ ਇੱਕ ਦੀ ਫਿਕਰ ਆ। ਉਹੀ ਆ ਜਿਹੜਾ ਤੁਹਾਡੇ ਔਖੇ ਸਮੇਂ ਵਿੱਚ ਵੀ ਸਹਾਈ ਹੁੰਦਾ, ਉਹੀ ਪਰਮਾਤਮਾ ਜਿਹੜਾ ਤੁਹਾਨੂੰ ਔਖਾ ਸਮਾਂ ਬਰਦਾਸ਼ਤ ਕਰਨ ਦੀ ਹਿੰਮਤ ਦਿੰਦਾ। ਤੇ ਅੱਜ ਆਪਾਂ ਇੱਕ ਬਹੁਤ ਹੀ ਪਿਆਰੀ ਜਿਹੀ ਸਾਖੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕਈ ਵਾਰ ਜ਼ਿੰਦਗੀ ਦੇ ਵਿੱਚ ਜਦੋਂ ਆਪਾਂ ਨੂੰ ਕੋਈ ਚੀਜ਼ ਮਿਲਦੀ ਨਹੀਂ ਨਾ, ਤੇ ਆਪਾਂ ਬਹੁਤ ਉਹਦੀ ਤ੍ਰਿਸ਼ਨਾ ਰੱਖਦੇ ਹਾਂ, ਤੇ ਫਿਰ ਆਪਾਂ ਆਪ ਦੇ waheguru ji ਨਾਲ ਨਾਰਾਜ਼ ਹੋ ਜਾਂਦੇ ਹਾਂ। ਪਰ ਉਹ ਨਾਰਾਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਪਰਮਾਤਮਾ ਹਮੇਸ਼ਾ ਸਾਨੂੰ ਉਹ ਚੀਜ਼ਾਂ ਦਿੰਦਾ, ਉਹ ਚੀਜ਼ਾਂ ਨਾਲ ਨਵਾਜਦਾ ਜਿਹੜੀਆਂ ਚੀਜ਼ਾਂ ਸਾਡੇ ਲਈ ਚੰਗੀਆਂ ਨੇ, ਜਿਹਦੇ ਨਾਲ ਸਾਡਾ ਭਲਾ ਹੋਣਾ। waheguru ji ਉਹ ਚੀਜ਼ ਹਮੇਸ਼ਾ ਸਾਡੇ ਤੋਂ ਦੂਰ ਕਰਦਾ ਜਿਹਦੇ ਨਾਲ ਸਾਡਾ ਨੁਕਸਾਨ ਹੋਣਾ ਹੋਵੇ। ਆਓ ਅੱਜ ਆਪਾਂ ਇੱਕ ਬਹੁਤ ਹੀ ਪਿਆਰੀ ਜਿਹੀ ਸਾਖੀ ਸਰਵਣ ਕਰਦੇ ਹਾਂ। ਕਹਿੰਦੇ ਆ ਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਇੱਕ ਬਹੁਤ ਹੀ ਪਿਆਰਾ ਸਿੱਖ, ਜਿਹੜਾ ਗੁਰੂ ਪਾਤਸ਼ਾਹ ਜੀ ਦੇ ਪਿੱਛੇ ਖੜਿਆ ਹੁੰਦਾ ਸੀ ਹਮੇਸ਼ਾ ਹੀ, ਤੇ ਗੁਰੂ ਸਾਹਿਬ ਜੀ ਦੇ ਉੱਪਰ ਚੌਰ ਸਾਹਿਬ ਦੀ ਸੇਵਾ ਕਰਦਾ ਸੀ। ਬੜਾ ਹੀ ਨਜ਼ਦੀਕ ਉਹ ਸਿੱਖ ਪਿਆਰਾ ਗੁਰੂ ਦੇ ਰੰਗ ਵਿੱਚ ਰੰਗਿਆ, ਤਨੋਂ ਮਨੋਂ ਉਹਨਾਂ ਦੀ ਸੇਵਾ ਕਰਦਾ। ਪਰ ਉਹਦੇ ਘਰ ਦੇ ਵਿੱਚ ਕਿਸੇ ਕੋਈ ਔਲਾਦ ਨਹੀਂ ਹੋਈ, ਹੋਰ ਕਿਸੇ ਚੀਜ਼ ਦਾ ਉਹਨੂੰ ਘਾਟਾ ਨਹੀਂ ਸੀ, ਬਸ ਔਲਾਦ ਦੀ ਘਾਟ ਸੀ। ਪਰ waheguru ji ਨੇ ਉਹਨੂੰ ਔਲਾਦ ਦੇ ਸੁੱਖ ਤੋਂ ਵਾਂਝਾ ਰੱਖਿਆ। ਉਹਦੀ ਪਤਨੀ ਹਮੇਸ਼ਾ ਇਹ ਸੋਚਦੀ ਰਹਿੰਦੀ ਵੀ ਕਦੇ ਸਾਡੇ ਘਰ ਵੀ ਪੁੱਤਰ ਜਾਂ ਧੀ ਦੀ ਦਾਤ ਪਰਮਾਤਮਾ ਬਖਸ਼ਿਸ਼ ਕਰੂਗਾ।